ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਜਸਾਂ ਸਭ ਦਾ ਸਵਾਗਤ ਕਰਦਾ ਹੈ। ਇੱਕ ਵਾਰ ਫੇਰ ਕੈਨੇਡਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਜਾਣਕਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਜੈਤੋ ਦੇ ਪਿੰਡ ਮਰਾੜ ਦੇ ਰਹਿਣ ਵਾਲੇ ਸੁਖਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਸੀ, ਉਹ ਕੈਨੇਡਾ ਦੇ ਵਿੱਚ ਚੰਗੀ ਪੜ੍ਹਾਈ ਅਤੇ ਚੰਗੇ ਜੀਵਨ ਦੇ ਲਈ ਗਿਆ ਸੀ, ਪਰ ਉੱਥੇ ਉਸ ਦਾ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਇਹ ਪਰਿਵਾਰ ਮੱਧ ਵਰਗੀ ਪਰਿਵਾਰ ਹੈ ਅਤੇ ਕੈਨੇਡਾ ਦੇ ਵਿੱਚ ਸੁਨਹਿਰੀ ਭਵਿੱਖ ਬਣਾਉਣ ਲਈ ਇਹ ਨੌਜਵਾਨ ਗਿਆ ਸੀ, ਪਰ ਉਸ ਦੀ ਮੌਤ ਦੀ ਸਮਾਚਾਰ ਮਿਲਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਲਗਾਤਾਰ ਕੈਨੇਡਾ ਦੇ ਵਿੱਚੋਂ ਆਏ ਦਿਨ ਹੀ ਨੌਜਵਾਨਾਂ ਦੀਆਂ ਮੌਤ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜੋ ਇੱਕ ਚਿੰਤਾ ਦਾ ਵਿਸ਼ਾ ਬਣਦੀਆਂ ਜਾ ਰਹੀਆਂ ਨੇ। ਹਾਲਾਂਕਿ ਸੁਨਹਿਰੀ ਭਵਿੱਖ ਲਈ ਜਾਂਦੇ ਨੇ, ਪਰ ਪਰਿਵਾਰਾਂ ਦਾ ਪਿੱਛੇ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਭਾਵੁਕ ਕਰਦੀਆਂ ਹੋਈਆਂ ਤਸਵੀਰਾਂ।
ਕੀ ਜਿਹੜਾ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਕੀ ਕੀ ਹੈ ਗੱਲਬਾਤ ਹੋਈ ਹੈ?
ਹਾਂਜੀ, ਅਟੈਕ ਦੀ ਸ਼ਿਕਾਇਤ ਦੱਸਦੇ ਆ ਜੀ।
ਜੀ, ਕਿੰਨਾ ਸਮਾਂ ਪਹਿਲਾਂ ਗਏ ਸੀ ਜੀ ਇਹ?
ਸੱਤ ਕੁ ਮਹੀਨੇ ਪਹਿਲਾਂ ਗਏ ਸੀ।
ਜੀ, ਅਹ ਕਿਹੜੀ ਜਗ੍ਹਾ ਗਏ ਸੀ ਜੀ?
ਲੈਫਟਨ ਜੀ।
ਮੈਰਿਜ ਵਗੈਰਾ ਹੋਈ ਵੀ ਇਹਨਾਂ ਦੀ?
ਹਾਂ ਜੀ, ਮੈਰਿਜ ਵਗੈਰਾ ਹੋਈ।
ਤੁਹਾਡੇ ਕੀ ਲੱਗਦੇ ਸੀਗੇ ਜੀ ਉਹ?
ਆਪਣੇ ਲੜਕਾ ਸੀ ਜੀ।
ਲੜਕਾ ਸੀਗਾ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਇਹ?
ਇਹ ਫੋਨ ਲਾਇਆ ਜੀ ਇਹਨਾਂ ਨੇ, ਹਰੀਕੇ ਵਾਲਿਆਂ ਨੇ।
ਜੀ, ਕਿੰਨੀ ਕੁ ਉਮਰ ਕਿੰਨੀ ਕੁ ਸੀ ਜੀ?
ਉਹ ਉਨੱਤੀ ਤੀਹ ਸਾਲ ਦੀ ਸੀ।
ਓਕੇ, ਡੈੱਡ ਬੋਡੀ ਲਿਆਉਣ ਬਾਰੇ ਕੀ ਕਹਿੰਦੇ ਜਾਂ ਕੋਈ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਜੀ ਇਹੀ ਮੰਗ ਹੈ ਵੀ ਸਾਡੀ ਜਿਹੜੀ ਡੈੱਡ ਬਾਡੀ ਹੈ ਸਾਡੀ ਇੱਥੇ ਪੰਜਾਬ 'ਚ ਲਿਆਉਣ ਦੀ ਵੀ ਸਹਾਇਤਾ ਕਰਨ।
ਜੀ
ਜੀ। ਅੱਛਾ, ਕੀ ਕੰਮ ਕੀ ਕਰਦੇ ਸੀ ਜੀ ਉੱਥੇ ਤੁਹਾਡਾ ਬੇਟਾ ਜਿਹੜੇ ਜੀ?
ਉੱਥੇ ਜੀ ਕਾਰਾਂ ਵਾਲੀ ਏਜੰਸੀ ਜੁੰਸੀ 'ਚ ਲੱਗਿਆ ਸੀਗਾ। ਆਪਾਂ ਤਾਂ ਖੈਰ ਗਏ ਵੀ ਨਹੀਂ ਆ, ਪਤਾ ਤਾਂ ਉਹਨਾਂ ਨੂੰ ਹੀ ਅਕਸਰ ਲੜਕੀ ਨੂੰ ਪਤਾ।
ਜੀ।
ਹਾਂਜੀ।
ਅੱਛਾ, ਉਹ ਵੀ ਨਾਲ ਆ ਰਹੇ ਜੀ, ਉਹਨਾਂ ਦੇ ਮਿਸਿਜ ਵੀ?
ਹਾਂ ਜੀ, ਉਹ ਵੀ ਨਾਲ ਆਉਣਗੇ।
ਠੀਕ ਹੈ ਜੀ। ਤੇ ਕਦੋਂ ਤੱਕ ਸੰਸਕਾਰ ਕੀਤਾ ਜਾਏਗਾ ਕੋਈ?
ਵੀ
ਉਹ ਤਾਂ ਜੀ ਹੁਣ ਉਧਰੋਂ ਭੇਜਣ ਤੇ ਆ ਵੀ ਕਦੋਂ ਭੇਜਦੇ ਆ।
ਕੀ ਪ੍ਰੋਸੈਸ ਚੱਲ ਰਿਹਾ, ਕੋਈ ਪਤਾ ਲੱਗ ਰਿਹਾ ਜੀ ਕਿਸ ਤਰ੍ਹਾਂ ਦਾ?
ਨਾ ਜੀ, ਸਾਡੀ ਹਜੇ ਕੋਈ ਗੱਲ ਨਹੀਂ।
ਠੀਕ ਹੈ ਜੀ। ਹਾਂ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ ਜਿਹੜੇ ਅਹ, ਕੈਨੇਡਾ ਦੇ ਵਿੱਚ ਮੁੰਡੇ ਦੀ ਡੈਥ ਹੋਈ ਹੈ ਜੀ?
ਇਹ ਸਾਡੇ ਪਿੰਡ ਦਾ ਬੱਚਾ ਸੀਗਾ ਜੀ, ਪੂਰਾ ਹੋਣਹਾਰ ਸੀਗਾ ਜੀ।
ਜੀ।
ਸੱਤ ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਇਹ ਕੈਨੇਡਾ।
ਜੀ।
ਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ। ਜਦੋਂ ਘਰ ਦੇ ਵਾਲਿਆਂ ਨੂੰ ਫੋਨ ਆਇਆ, ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਵਿਛ ਗਈ ਹੈ ਜੀ।
ਜੀ, ਅੱਛਾ, ਹੁਣ ਕੀ ਪ੍ਰੋਸੈਸ ਚੱਲ ਰਿਹਾ ਲਾਸ਼ ਨੂੰ ਇੱਥੇ ਲਿਆਉਣ ਵਾਸਤੇ, ਡੈੱਡ ਬੋਡੀ ਨੂੰ ਜੀ?
ਪ੍ਰੋਸੈਸ ਅਸੀਂ ਜੀ ਕੋਸ਼ਿਸ਼ ਕਰ ਰਹੇ ਹਾਂ ਜੀ ਜਿ- ਜਲਦੀ ਤੋਂ ਜਲਦੀ ਉਹਨਾਂ ਦੀ ਡੈੱਡ ਬੋਡੀ ਸਾਡੇ ਕੋਲੇ ਪੰਜਾਬ 'ਚ ਪਹੁੰਚ ਜੇ।
ਜੀ।
ਅਸੀਂ ਸਾਰੇ ਪਾਸੋਂ ਸਰਕਾਰ ਤੋਂ ਵੀ ਸਹਾਇਤਾ ਮੰਗਦੇ ਹਾਂ ਜੀ, ਉਧਰਲੀ ਸਰਕਾਰ ਨੂੰ ਵੀ ਇਹਨੇ ਜੀ ਸਾਡੀ ਕੋਈ ਜਲਦੀ ਤੋਂ ਜਲਦੀ ਸਹਾਇਤਾ ਕਰੇ।
ਹਾਂ, ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਹੋਈ ਹੈ ਜੀ?
ਹੋਈ ਹੈ ਜੀ, ਐਮ ਐਲ ਏ ਸਾਹਿਬ ਨਾਲ ਹੋਈ ਸੀਗੀ, ਮੋਲਕ ਸਿੰਘ ਸਾਡਾ ਜੈਤੋ ਹਲਕੇ ਦਾ ਜੀ।
ਜੀ।
ਉਹ ਆਂਦੇ ਸੀ ਕਰ ਰਹੇ ਹਾਂ ਕੋਸ਼ਿਸ਼, ਅਸੀਂ ਜੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ।
ਕਿੰਨੀ ਉਮਰ ਕਿੰਨੀ ਸੀ ਲੜਕੇ ਦੀ?
ਉਨੱਤੀ ਸਾਲ ਦੀ ਉਮਰ ਸੀਗੀ ਜੀ।
ਹਾਂ, ਕਿਤੇ ਕੁ ਤੱਕ ਡੈੱਡ ਬੋਡੀ ਲਿਆਂਦੀ ਜਾ ਸਕਦੀ ਹੈ ਪੰਜਾਬ ਪਿੰਡ ਜੀ?
ਕੋਸ਼ਿਸ਼ ਤਾਂ ਜੇ ਸਾਡੀ ਤਾਂ ਜਲਦੀ ਹੈ ਜੀ, ਜਲਦੀ ਤੋਂ ਜਲਦੀ ਆਵੇ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਜੀ।
ਹਾਂਜੀ।
ਠੀਕ ਹੈ ਸਰ।
ਠੀਕ ਹੈ ਜੀ।
ਇਹ ਕੀ ਭਾਣਾ ਵਾਪਰਿਆ ਜੀ?
ਇਹ ਅਟੈਕ ਦੀ ਸ਼ਿਕਾਇਤ ਸੀ ਜੀ, ਅਟੈਕ ਹੋ ਗਿਆ ਜੀ।
ਜੀ, ਕਿੰਨਾ ਸਮਾਂ ਪਹਿਲਾਂ ਗਏ ਸੀ ਇਹ?
ਇਹ ਸੱਤ ਮਹੀਨੇ ਪਹਿਲਾਂ ਗਏ ਸੀ।
ਕਿੰਨੀ ਉਮਰ ਕਿੰਨੀ ਸੀ?
ਤੀਹ ਕੁ ਸਾਲ ਦੀ ਉਮਰ ਸੀ।
ਜੀ।
ਕੀ ਕੰਮ ਕੀ ਕਰਦੇ ਸੀ ਜੀ ਉੱਥੇ?
ਕੰਮ ਉੱਥੇ ਗੱਡੀਆਂ ਦੀ ਰਿਪੇਅਰ ਰਿਪੂਰ ਦਾ ਵਗੈਰਾ ਸੀਗਾ ਕੰਮ।
ਕਿਹੜੀ ਜਗ੍ਹਾ ਗਏ ਸੀ ਜੀ?
ਐਡਮਿੰਟਨ ਸੀ।
ਲੰਡਨ ਸੀਗੇ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਜੀ ਵੀ ਉਹਨਾਂ ਦੀ ਡੈਥ ਹੋ ਗਈ ਹੈ ਜੀ?
ਸਾਨੂੰ ਸ਼ਾਮ ਦੇ ਪੰਜ ਕੁ ਵਜੇ ਫੋਨ ਆਇਆ ਸੀਗਾ ਜੀ।
ਕਿੰਨਾ ਦਾ ਜੀ?
ਉਹਨਾਂ ਦਾ ਹੀ ਆਇਆ ਸੀਗਾ, ਆਪਣੇ ਇੱਥੇ ਉਹਨਾਂ ਦੇ ਸਹੁਰੇ ਆ,
ਹੂੰ।
ਜੀ ਜੀ
ਉਹਨਾਂ ਨੇ ਸਾਨੂੰ ਫੋਨ ਲਾਇਆ ਸੀਗਾ ਅਤੇ ਫਿਰ ਅਸੀਂ ਉਹਨਾਂ ਨੂੰ ਲਾਇਆ ਸੀਗਾ, ਫਿਰ ਉਦੋਂ ਪੱਕਾ ਕਨਫਰਮ ਫਿਰ ਹੋਇਆ।
ਜੀ ਜੀ। ਤੇ ਹੁਣ ਕਿਸ ਤਰ੍ਹਾਂ ਦਾ ਕੀ ਗੱਲਬਾਤ ਚੱਲ ਰਹੀ ਹੈ ਜੀ ਹੁਣ ਲਿਆਉਣ ਦੀ ਜੇ ਇੱਥੋਂ- ਆਪਣੇ ਇੱਥੋਂ ਦੀ ਜੀ?
ਹੁਣ ਅਸੀਂ ਚਾਹੁੰਦੇ ਹਾਂ ਕਿ ਇੱਥੇ ਹੀ ਉਹਨੂੰ ਅਸੀਂ ਲੈ ਕੇ ਇੱਥੇ ਹੀ ਉਹਨੂੰ ਆ ਜਾਈਏ, ਇੱਥੇ ਡੈੱਡ ਬੋਡੀ ਨੂੰ ਅਤੇ ਸ਼ਿਸ਼ਕਾਰ ਵਗੈਰਾ ਇੱਥੇ ਕਰੀਏ।
ਜੀ। ਅੱਛਾ, ਕਿੰਨੇ ਬੱਚੇ ਸੀ ਉਹਨਾਂ ਦੇ ਜਾਂ ਵਿਆਹੇ ਹੋਏ ਸੀਗੇ?
ਵਿਆਹੇ ਵੀ ਸੀ, ਬੱਚੇ ਤਾਂ ਨਹੀਂ ਹੈ।
ਕਿੰਨਾ ਸਮਾਂ ਹੋ ਗਿਆ ਸੀ?
ਵਿਆਹ ਨੂੰ ਪੌਣੇ ਕੁ ਦੋ ਸਾਲ ਹੋ ਗਏ।
ਪੌਣੇ ਕੁ ਦੋ ਸਾਲ ਹੋ ਗਏ ਸੀ।
ਹਾਂਜੀ।
ਜੀ। ਸਰਕਾਰ ਤੋਂ ਕੋਈ ਮੰਗ ਕਰਨਾ ਚਾਹੋ ਜੀ?
ਕਿ ਉਹਦੀ ਡੈੱਡ ਬੋਡੀ ਨੂੰ ਪੰਜਾਬ 'ਚ ਇੱਥੇ ਲਿਆਉਣ ਦਿੱਤਾ ਜਾਵੇ, ਸਾਡੀ ਮਦਦ ਕੀਤੀ ਜਾਵੇ ਬਸ।
ਤੁਹਾਡਾ ਬ੍ਰਦਰ ਲੱਗਦਾ ਸੀ ਜੀ?
ਹਾਂਜੀ, ਮੇਰੇ ਤੋਂ ਛੋਟਾ ਸੀ।
ਛੋਟਾ ਸੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਭਾਗੀ ਘਟਨਾ ਵਾਪਰੀ ਹੈਗੀ, ਕੀ ਗੱਲਬਾਤ ਹੋਈ ਹੈ ਜੀ?
ਹਾਂਜੀ। ਇਹ ਜੀ ਸਾਨੂੰ ਫੋਨ ਆਇਆ ਵੀ ਉੱਥੇ ਬੇਟੇ ਨੂੰ ਅਟੈਕ ਹੋਇਆ ਜੀ।
ਜੀ। ਹਾਂਜੀ। ਕਿੰਨੀ ਉਮਰ ਕਿੰਨੀ ਸੀ ਜੀ?
ਤਕਰੀਬਨ ਤੀਹ ਕੁ ਸਾਲ ਸੀ।
ਕਿੰਨਾ ਸਮਾਂ ਪਹਿਲਾਂ ਗਿਆ ਸੀ?
ਤਕਰੀਬਨ ਪੌਣੇ ਕੁ ਸੱਤ ਮਹੀਨੇ, ਸੱਤ ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ।
ਜੀ। ਅਹ ਕਿਹੜੀ ਜਗ੍ਹਾ ਗਿਆ ਸੀ?
ਐਡਮਿੰਟਨ ਗਿਆ ਸੀ।
ਐਡਮਿੰਟਨ ਗਏ ਸੀਗੇ।
ਹਾਂਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹਾਂ।
ਸਰਕਾਰ ਤੋਂ ਮਦਦ ਕਰਦੇ ਹਾਂ ਜੀ, ਪਰਿਵਾਰ ਦੀ ਮਦਦ ਕੀਤੀ ਜਾਵੇ, ਡੈੱਡ ਬਾਡੀ ਲਿਆਉਣ 'ਚ ਸਹਾਇਤਾ ਕੀਤੀ ਜਾਵੇ ਅਤੇ ਸਰਕਾਰ ਇਹਦੇ ਪ੍ਰਬੰਧ ਜਲਦੀ ਤੋਂ ਜਲਦੀ ਕੀਤੇ ਜਾਣ ਤਾਂ ਕਿ ਪਰਿਵਾਰ ਨੂੰ ਥੋੜ੍ਹਾ ਬੜਾ ਕੋਈ ਢਾਰਸ ਮਿਲ ਸਕੇ।
ਜੀ ਜੀ। ਜੀ।
ਹਾਂਜੀ।